ਮੇਰੇ ਨਾਲ ਲਗਾਤਾਰ ਜੁੜੇ ਹੋਏ ਨੇ। ਰੋਹਿਤ, ਕੀ ਜਾਣਕਾਰੀ ਹੈ? ਡਾਕਟਰ ਸਵੈਮਾਨ ਸਿੰਘ ਕਹਿ ਰਹੇ ਨੇ ਕਿ ਮੈਡੀਕਲ ਸਹੂਲਤਾਂ ਰਾਹੀਂ ਸਿਰਫ ਕੋਈ ਵੀ ਕਿਤਾਬ ਮੈਡੀਕਲ ਦੀ ਇਹ ਨਹੀਂ ਕਹਿੰਦੀ ਕਿ ਮੈਡੀਕਲ ਸਹੂਲਤਾਂ ਰਾਹੀਂ ਕੋਈ ਸ਼ਖਸ ਜਿੰਦਾ ਰਹਿ ਸਕਦਾ ਹੈ। ਰੋਟੀ ਯਾਨੀ ਕਿ ਖਾਣਾ ਪੀਣਾ ਬੇਹੱਦ ਜ਼ਰੂਰੀ ਹੈ।
ਦੇਖੋ ਆਸ਼ੀਸ਼, ਮੈਡੀਕਲ ਚੀਜ਼ ਦੇ ਉੱਪਰ ਕਿਉਂਕਿ ਨਾ ਤਾਂ ਮੈਂ ਮੈਡੀਕਲ ਦਾ ਸਟੂਡੈਂਟ ਹਾਂ ਔਰ ਨਾ ਹੀ ਤੁਸੀਂ ਮੈਡੀਕਲ ਦੇ ਸਟੂਡੈਂਟ ਹੋ, ਅਜਿਹੇ ਦੇ ਵਿੱਚ ਇਸ ਚੀਜ਼ ਦੇ ਉੱਪਰ ਕੋਈ ਵੀ ਕਮੈਂਟ ਕਰਨਾ ਵਾਜਿਬ ਨਹੀਂ ਹੋਏਗਾ। ਡਾਕਟਰ ਸਵੈਮਾਨ ਹੋਰਾਂ ਦੇ ਵੱਲੋਂ ਇੱਕ ਪੱਖ ਜਿਹੜਾ ਆਪਣਾ ਪੇਸ਼ ਕੀਤਾ ਗਿਆ ਜੋ ਉਹਨਾਂ ਦਾ ਤਜਰਬਾ ਹੈਗਾ, ਪਰ ਦੂਸਰੇ ਪਾਸੇ ਜਿਸ ਤਰੀਕੇ ਦੇ ਸਰਕਾਰੀ ਡਾਕਟਰਾਂ ਦਾ ਤਜਰਬਾ ਹੈਗਾ ਉਹ ਆਪਣੇ ਬਿਹਾਫ ਤੇ ਗੱਲ ਕਰ ਰਹੇ ਨੇ ਕਿ ਮੈਡੀਕਲ ਟ੍ਰੀਟਮੈਂਟ ਦੇ ਜ਼ਰੀਏ ਜਿਹੜਾ ਕੋਈ ਵਿਅਕਤੀ ਹੈ ਜਿੰਦਾ ਰੱਖਿਆ ਜਾ ਸਕਦਾ। ਖਾਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਇੱਕ ਵੱਡੀ ਐਗਜ਼ਾਮਪਲ ਜਿਹੜੀ ਆਮ ਲੋਕਾਂ ਦੇ ਵਿੱਚ ਆ ਰਹੀ ਹੈ ਕਿ ਬਾਪੂ ਸੂਰਤ ਸਿੰਘ, ਜਿਹੜੇ ਕਹਿ ਲਈਏ ਕਿ ਲੰਮੇ ਸਮੇਂ ਤੱਕ ਭੁੱਖ ਹੜਤਾਲ ਤੇ ਰਹੇ, ਪਰ ਮੈਡੀਕਲ ਟ੍ਰੀਟਮੈਂਟ ਉਹਨਾਂ ਦਾ ਜਾਰੀ ਰਿਹਾ, ਪਰ ਜਿੰਨਾ ਟਾਈਮ ਉਹ ਰਹੇ ਹੈਗੇ ਉਹ ਬੈੱਡ ਤੇ ਹੀ ਰਹੇ ਨੇਗੇ, ਚੱਲਣ ਫਿਰਨ ਯੋਗ ਨਹੀਂ ਰਹੇ। ਤਾਂ ਅਜਿਹੇ ਦੇ ਵਿੱਚ ਕੀ ਕੋਈ ਵਿਅਕਤੀ ਤੰਦਰੁਸਤ ਕੀਤਾ ਜਾ ਸਕਦਾ ਹੈ ਕਿ ਉਹ ਮੈਡੀਕਲ ਟ੍ਰੀਟਮੈਂਟ ਦੇ ਨਾਲ ਜਿਹੜਾ ਚੱਲਦਾ ਫਿਰਦਾ ਵੀ ਤੁਹਾਨੂੰ ਨਜ਼ਰ ਆਵੇ? ਇਹ ਇੱਕ ਵੱਡਾ ਸਵਾਲ ਹੈਗਾ। ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਮੈਂ ਫਿਰ ਤੋਂ ਜ਼ਰੂਰ ਦਿਖਾ ਦਾਂ, ਜਿਸ ਤਰੀਕੇ ਦੀਆਂ ਤਸਵੀਰਾਂ ਤੁਹਾਨੂੰ ਇੱਥੇ ਨਜ਼ਰ ਆ ਰਹੀਆਂ ਨੇ ਕਿ ਜਿਹੜਾ ਅੱਜ ਜਿਹੜੀ ਮਰਨ ਵਰਤ ਹੈਗਾ ਉਹ ਸ਼ਾਇਦ ਖਤਮ ਕੀਤਾ ਜਾ ਸਕਦਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ JagjitSinghDallewal ਜੀ ਦੇ ਵੱਲੋਂ ਰਾਤ ਵੀ ਅਪੀਲ ਕੀਤੀ ਗਈ ਸੀ ਕਿ ਪਹਿਲਾਂ ਉਹਨਾਂ ਇੱਕ ਸੌ ਇੱਕੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਕਿ ਉਹਨਾਂ ਦਾ ਕੀ ਕਹਿਣਾ ਔਰ ਉਸ ਤੋਂ ਬਾਅਦ ਹੀ ਕੋਈ ਜਿਹੜਾ ਅਗਲਾ ਫੈਸਲਾ ਹੈਗਾ ਉਹ ਲਿਆ ਜਾਏਗਾ। ਔਰ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਬੇਸ਼ੱਕ ਅੱਜ ਪੰਜਵਾਂ ਦਿਨ ਹੈ ਜਿਹੜਾ ਉਹ ਇਹਨਾਂ ਦਾ ਹੋ ਚੁੱਕਾ ਹੈਗਾ, ਪਰ ਫਿਰ ਵੀ ਹੌਸਲੇ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆਉਣਗੇ ਕਿ ਕਿਸ ਤਰੀਕੇ ਦੇ ਨਾਲ ਬੁਲੰਦ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆਉਂਦੇ ਨੇਗੇ। ਔਰ ਕਿਸਾਨ ਨੇ ਜਿਹੜੇ ਉਹ ਸਵੇਰੇ ਸਵੇਰੇ ਜਿਸ ਤਰੀਕੇ ਦੀਆਂ ਤਿਆਰੀਆਂ ਦਿਖਾਉਂਦੇ ਆ, ਤਾਂ ਇਸ ਜਗ੍ਹਾ ਤੋਂ ਜਿਹੜੇ ਤਮਾਮ ਕਿਸਾਨ ਆਗੂ ਨੇਗੇ, ਜਿਹੜੇ ਕਿਸਾਨ ਆਗੂ ਇੱਥੇ ਮਰਨ ਵਰਤ ਤੇ ਬੈਠੇ ਹੋਏ ਸੀਗੇ, ਉਹ ਕਿਸਾਨ ਆਗੂ ਇਸ ਜਗ੍ਹਾ ਤੋਂ ਚੱਲ ਕੇ ਸਿੱਧੇ ਜਾਣਗੇ ਸਟੇਜ ਵੱਲ ਔਰ ਸਟੇਜ ਤੇ ਜਾ ਕੇ ਜਿਹੜਾ ਕੋਈ ਅਗਲਾ ਫੈਸਲਾ ਕੀ ਸੁਣਾਇਆ ਜਾਂਦਾ ਹੈਗਾ ਤਾਂ ਉਸ ਫੈਸਲੇ ਦੇ ਉੱਪਰ ਵੀ ਇਹਨਾਂ ਨੂੰ ਤਿਲ ਫੁੱਲ ਜਿਹੜਾ ਚੜਾਉਣੇ ਪੈਣਗੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ?
ਸੁਖਵੰਤ ਸਿੰਘ ਦੁਬਲੀ।
ਸਟੇਜ ਵੱਲ ਨੂੰ ਬੁਲਾਵਾ ਆ ਰਿਹਾ, ਲੱਗਦਾ ਕਿ ਮਰਨ ਵਰਤ ਖਤਮ ਕਰਾਉਣ ਜਾ ਰਿਹਾ ਤੁਹਾਡਾ।
ਹਾਂਜੀ, ਜੋ ਹੁਕਮ ਹੋਇਆ ਜਥੇਬੰਦੀਆਂ ਦਾ ਉਹ ਫਿਰ ਕਬੂਲਣਾ ਹੀ ਆ। ਜੇ ਹੁਕਮ ਹੋਇਆ ਬਹਿ ਜਾਓ ਤੇ ਬਹਿ ਗਏ ਸੀ, ਭਾਵੇਂ ਦਸ ਦਿਨ ਹੋਰ ਬਾਅਦ ਛੱਡਦੇ, ਹੁਕਮ ਹੋ ਗਿਆ ਤੇ ਚਲੋ।
ਪੰਜ ਦਿਨ ਹੋ ਚੁੱਕੇ ਅੱਜ,
ਕੋਈ ਫਰਕ ਨਹੀਂ ਪਿਆ, ਸਿਹਤ ਵੈਸੇ ਹੀ ਹੈ ਜਿੱਦਾਂ ਪਹਿਲਾਂ ਸੀ।
ਮੁੱਛਾਂ ਨੂੰ ਮੈਂ ਦੇਖ ਰਿਹਾ ਕਿ ਮੋੜੇ ਉਵੇਂ ਪਏ ਹੋਏ ਆ ਹਾਲੇ ਤੱਕ ਵੀ।
ਹਾਂ, ਨਹੀਂ ਕੋਈ ਫਰਕ ਨਹੀਂ ਪਿਆ।
ਤਾਂ ਕੋਈ ਫਰਕ ਨਹੀਂ ਜਿਹੜਾ ਪਿਆ। ਕਹਿੰਦੇ ਇਸ ਪਾਸੇ ਬਜ਼ੁਰਗ ਦੇਖੋ ਤੁਸੀਂ, ਤੁਹਾਨੂੰ ਨਜ਼ਰ ਆਉਣਗੇ। ਤਾਂ ਤਮਾਮ ਜਿਹੜੇ ਕਿਸਾਨ ਲੀਡਰ ਨੇਗੇ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਪਾਸੇ ਦੀ ਤਸਵੀਰ ਤੁਹਾਨੂੰ ਦਿਖਾ ਦਈਏ, ਤੁਹਾਨੂੰ ਨਜ਼ਰ ਆਉਣਗੇ ਕਿ ਜਿਹੜੇ ਬਜ਼ੁਰਗ ਹੋਣ, ਨੌਜਵਾਨ ਹੋਣ, ਤਮਾਮ ਜਿਹੜੇ ਕਹਿ ਲਈਏ ਕਿ ਇਸ ਵਕਤ ਚੜ੍ਹਦੀ ਕਲਾ ਦੇ ਅੰਦਰ ਨਜ਼ਰ ਆ ਰਹੇ ਨੇਗੇ। ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜਾ ਕੰਮਕਾਜ ਹੈਗਾ ਉਹ ਉਸੇ ਤਰੀਕੇ ਦੇ ਨਾਲ ਜਾਰੀ ਹੈ। ਔਰ ਗੁਰਿੰਦਰ ਭੰਗੂ ਜੀ ਮੇਰੇ ਨਾਲ ਜੁੜ ਚੁੱਕੇ ਨੇ। ਭੰਗੂ ਸਾਹਿਬ, ਕਿਵੇਂ ਦੇਖ ਰਹੇ ਹੋ ਹੌਸਲੇ? ਪੰਜ ਦਿਨਾਂ ਬਾਅਦ ਵੀ ਉਵੇਂ ਲੱਗ ਰਿਹਾ ਕਿ ਜਿਵੇਂ ਅੱਧਾ ਘੰਟਾ ਪਹਿਲਾਂ ਹੀ ਇੱਥੇ ਬੈਠੇ ਹੋਣਾ ਕੇ।
ਦੇਖੋ, ਪਹਿਲਾਂ ਤਾਂ ਤੁਹਾਡੀ ਦਾਤ ਹੀ ਕਵਾਂਗੇ ਵੀ ਤੁਹਾਡਾ ਬਹੁਤ ਯੋਗਦਾਨ ਰਿਹਾ, ਇੱਕ ਇੱਕ ਗੱਲ ਸਾਡੀ ਦੇਸ਼ ਵਿਦੇਸ਼ ਤੱਕ ਪਹੁੰਚਾਉਂਦੇ ਆ। ਔਰ ਦੂਜਾ ਜਿਹੜਾ ਇੱਕ ਸੌ ਇੱਕੀ ਦਾ ਜਥਾ, ਜਿਹੜਾ ਕਹਿੰਦਾ ਚਿਹਰਿਆਂ ਦੀ ਗੱਲ ਕਰਦੇ ਆ, ਮੈਂ ਸਮਝਦਾ ਰਾਤ ਇੱਕ ਵੱਡਾ ਇੱਕ ਹੋਰ ਵੱਡਾ
ਮੈਨੂੰ ਇੱਕ ਗੱਲ ਦੱਸੋ, ਕੋਈ ਖਾ ਤਾਂ ਨਹੀਂ ਰਹੀ ਸੀ ਇਹ?
ਨਹੀਂ ਨਹੀਂ ਯਾਰ, ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਕਾਰਨ ਹੁੰਦਾ ਇੱਕ ਜਜ਼ਬਾ ਹੁੰਦਾ। ਜਜ਼ਬਾ ਕਿਵੇਂ ਪੈਦਾ ਹੁੰਦਾ ਲੜਾਈ ਦਾ? ਇੱਕ ਤਾਂ ਸਾਡਾ ਜਿਹੜਾ ਫਲਸਫਾ ਗੁਰੂ ਨਾਨਕ ਦੇਵ ਦੇ ਫਲਸਫੇ ਨੂੰ ਮੰਨਦੇ ਹੋਏ, ਔਰ ਸਭ ਤੋਂ ਵੱਡੀ ਗੱਲ ਗੁਰੂਆਂ ਤੋਂ, ਵੱਡੇ ਵਡੇਰਿਆਂ ਤੋਂ, ਯੋਧਿਆਂ ਤੋਂ ਇਹ ਸਾਰਾ ਕੁਝ ਸਾਨੂੰ ਸੇਧ ਮਿਲੀ ਹੈਗੀ। ਇੱਕ ਇਹਦੇ ਵਿੱਚ ਵੱਡੀ ਗੱਲ ਹੋਰ ਆ, ਜਦੋਂ ਜਰਨੈਲ ਬੈਠਾ ਹੋਵੇ ਡੱਲੇਵਾਲ ਸਾਹਿਬ ਔਰ ਕਈ ਬਿਮਾਰੀਆਂ ਦੇ ਘੇਰੇ 'ਚ ਵੀ ਹੈਗੇ, ਉਹਨਾਂ ਨੂੰ ਚੁਰੰਜਾਵਾਂ ਦਿਨ ਹੋਵੇ, ਫਿਰ ਇਹਨਾਂ ਦੇ ਹੌਸਲੇ ਬੁਲੰਦ ਆ। ਇਹ ਇੱਥੇ ਜਿਹੜੇ ਸਾਡੇ ਬਜ਼ੁਰਗ ਬਾਪੂ ਨਹੀਂ ਬੈਠੇ ਆ, ਉਹ ਅੱਸੀ ਸਾਲ ਦੇ ਲਗਭਗ ਵੀ ਨੇ, ਪਰ ਚਿਹਰੇ ਦਗਦਗਾ ਹੈਗੇ ਆ। ਪਰ ਉਦੋਂ ਹੌਸਲਾ ਮਿਲਿਆ ਜਦੋਂ ਰਾਤ ਡੱਲੇਵਾਲ ਸਾਹਿਬ ਨੇ ਕਿਹਾ ਵੀ ਉਹਨਾਂ ਤੋਂ ਪ੍ਰਵਾਨਗੀ ਲਓ, ਤਾਂ ਇਹਨਾਂ ਨੇ ਕਿਹਾ ਵੀ ਡੱਲੇਵਾਲ ਸਾਹਿਬ ਨੂੰ ਮੈਡੀਸਨ ਲੈਣੀ ਚਾਹੀਦੀ, ਅਗਰ ਨਹੀਂ ਲੈਂਦੇ ਤਾਂ ਅਸੀਂ ਫਿਰ ਕੱਲ੍ਹ ਤੋਂ ਪਾਣੀ ਵੀ ਬੰਦ ਕਰ ਦਾਂਗੇ। ਤਾਂ ਉੱਥੇ ਜਾ ਕੇ ਇੱਕ ਵੱਡਾ ਹੌਸਲਾ ਵੀ ਮਿਲਦਾ, ਜਦੋਂ ਇੱਕ ਪੀਸਫੁੱਲ ਪ੍ਰੋਟੈਸਟ ਵੀ ਗਿਆ ਹੈਗਾ ਪੂਰੇ ਵਰਲਡ ਦੇ ਵਿੱਚ ਵੀ ਮਰਨ।
ਇਹ ਅੱਜ ਇਹਨਾਂ ਨੂੰ ਲੈ ਕੇ ਕੀ ਫੈਸਲਾ ਹੋਇਆ ਜਿਹੜੇ ਇੱਕ ਸੌ ਇੱਕੀ ਕਿਸਾਨ ਇਸ ਜਗ੍ਹਾ ਦੇ ਉੱਪਰ ਮਰਨ ਵਰਤ ਤੇ ਬੈਠੇ ਹੋਏ?
ਦੇਖੋ, ਇਹਨਾਂ ਦਾ ਸਨਮਾਨਿਤ ਕਰਾਂਗੇ ਅੱਜ, ਔਰ ਇਹਨਾਂ ਦਾ ਮੀਟਿੰਗ 'ਚ ਤੈਅ ਕਰਕੇ ਅੱਜ ਇਹਨਾਂ ਦਾ ਮਰਨ ਵਰਤ ਤੁੜਾਇਆ ਜਾਵੇਗਾ।
ਤਾਂ ਅੱਜ ਇਸ ਜਗ੍ਹਾ ਤੋਂ ਹੁਣ ਕਿਉਂਕਿ ਸਟੇਜ ਵੱਲ ਬੁਲਾਇਆ ਜਾ ਰਿਹਾ, ਸਟੇਜ ਵੱਲ ਜਾ ਕੇ ਮਰਨ ਵਰਤ ਖਤਮ ਕਰਵਾ ਦਿੱਤਾ ਜਾਏਗਾ।
ਹਾਂ ਬਿਲਕੁਲ, ਸਟੇਜ ਤੋਂ ਬਾਅਦ ਉਹਨਾਂ ਦਾ ਮਰਨ ਵਰਤ ਖਤਮ ਕਰਾਇਆ ਜਾਵੇਗਾ। ਇੱਥੇ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜਾ ਬੰਦਾ ਤੁਰ ਕੇ ਜਾ ਸਕਦਾ ਉਹ ਠੀਕ ਆ, ਨਹੀਂ ਤਾਂ ਬਾਕੀ ਨੂੰ ਗੱਡੀ ਲੈ ਜਾਂਗੇ, ਜਿਹੀ ਜੀ ਮੈਡੀਸਨ ਦੀ ਲੋੜ ਆ ਸਟੇਜ ਤੋਂ ਬਾਅਦ ਉਹੋ ਜਿਹਾ ਮੈਡੀਸਨ ਦਾ ਪ੍ਰਬੰਧ ਵੀ ਇਹਨਾਂ ਦਾ ਕੀਤਾ ਜਾਊਗਾ।
ਕਿਸੇ ਦੀ ਸਿਹਤ ਤਾਂ ਨਹੀਂ ਵਿਗੜੀ ਕਿਉਂਕਿ ਇੱਕ ਸੌ ਇੱਕੀ ਬੈਠੇ ਹੋਏ ਸੀ?
ਜੀ ਅਸੀਂ ਪੈਦਲ ਜਾਵਾਂਗੇ ਜੀ, ਬਲਾਕ ਬਾਜਾ, ਜ਼ਿਲ੍ਹਾ ਫਰੀਦਕੋਟ, ਪਿੰਡ ਲਾਂਭ ਵਾਲੇ, ਪੈਦਲ ਜਾਵਾਂਗੇ ਤੁਰ ਕੇ। ਅਸੀਂ ਸਾਰੇ ਜਰਨੈਲ ਲਈ ਬੈਠੇ ਜੀ, ਅੱਜ ਅਸੀਂ ਪਾਣੀ ਵੀ ਛੱਡ ਸਕਦੇ ਹਾਂ, ਪਾਣੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ। ਜੇ ਸਾਡਾ ਜਰਨੈਲ ਕਹੂਗਾ ਤਾਂ ਪਾਣੀ ਲਵਾਂਗੇ, ਨਹੀਂ ਕੋਈ ਪਾਣੀ ਨਹੀਂ ਲੈਂਦੇ।
ਪਰ ਅੱਜ ਹੁਕਮ ਹੋ ਗਿਆ ਕਿ ਮਰਨ ਵਰਤ ਖਤਮ ਕਰਨਾ ਪੈਣਾ ਹੁਣ।
ਉਹ ਜੀ ਸਾਡਾ ਜਰਨੈਲ ਕਹੂਗਾ ਤਾਂ ਕਰਾਂਗੇ, ਨਹੀਂ ਨਹੀਂ ਕਿ ਸਾਡਾ ਜਾਰੀ ਰਹੂਗਾ।
ਇਹ ਫਤਿਹਗੜ੍ਹ ਜ਼ਿਲ੍ਹੇ ਨਾਲ ਸੰਬੰਧਿਤ ਹੈਗੇ ਆ ਗੁਰਦੀਪ ਸਿੰਘ ਕੋਟਲਾ, ਇਹਨਾਂ ਦਾ ਵੀ ਵਿਊ ਲਿਓ, ਕਿਉਂਕਿ ਜਿਹਦੇ ਮਰਜ਼ੀ ਮੈਕ ਲਾ ਦਿਓ। ਇੱਕ ਤਾਂ
ਮੈਂ ਮੈਂ ਕੱਲ ਕੱਲ ਇਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਇੱਕ ਸੌ ਗਿਆਰਾਂ ਬੰਦੇ ਬੈਠੇ ਆ, ਹਰ ਇੱਕ ਦੀ ਆਪਣੀ ਕਹਾਣੀ ਹੈ।
ਹਾਂਜੀ, ਮੈਂ ਗੁਰਦੀਪ ਸਿੰਘ ਕੋਟਲਾ, ਬਲਾਕ ਪ੍ਰਧਾਨ ਬੀਕੇਯੂ ਸਿੱਧੂਪੁਰ ਬਸੀ ਪਠਾਣਾ। ਸਾਡਾ ਇੰਨਾ ਮਨ ਖੁਸ਼ ਹੋਇਆ ਦੇਖ ਕੇ ਵੀ ਜੇ ਸਾਨੂੰ ਕਿਹਾ ਤੁਸੀਂ ਡੱਲੇਵਾਲ ਸਾਹਿਬ ਦੀ ਸਪੋਰਟ ਕਰਨੀ ਆ, ਮਰਨ ਵਰਤ ਬੈਠਣਾ, ਸਾਡਾ ਦਿਲ ਦਗ ਦਗ ਹੋ ਗਿਆ ਜੀ। ਇੰਨੀ ਖੁਸ਼ੀ ਅੰਦਰ ਤੇ ਸਾਨੂੰ ਮਹਿਸੂਸ ਹੋਈ, ਸਾਨੂੰ ਤਾਂ ਹੁਣ ਵੀ ਨਹੀਂ ਭੁੱਖ ਲੱਗ ਰਹੀ ਹੈਗੀ, ਪਤਾ ਨਹੀਂ ਭੁੱਖ ਕਿੱਥੇ ਚਲੇ ਗਈ, ਛਾਲਾਂ ਹੀ ਮਾਰ ਗਈ ਭੁੱਖ ਤਾਂ। ਅਸੀਂ ਸਿਰਫ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਆ, ਮਾੜਾ ਮੋਟਾ ਲੋੜ ਹੁੰਦੀ ਆ, ਨਹੀਂ ਤਾਂ ਸਾਨੂੰ ਪਾਣੀ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਆਹ ਡੱਲੇਵਾਲ ਸਾਹਿਬ ਨੂੰ ਸਾਨੂੰ ਤਾਂ ਦੇਖ ਕੇ ਸਾਡੀ ਉਹੀ ਭੁੱਖ ਮਰੀ ਪਈ ਤੀ। ਅਸੀਂ ਸਾਰਿਆਂ ਨੇ ਫੈਸਲਾ ਕਰਿਆ ਉਰੇ ਰਾਤ ਜਦ ਸਾਨੂੰ ਪਤਾ ਲੱਗਾ ਵੀ ਪ੍ਰਧਾਨ ਜੀ ਟਰੀਟਮੈਂਟ ਨਹੀਂ ਲੈ ਰਹੇ, ਅਸੀਂ ਸਾਰਿਆਂ ਨੇ ਕਿਹਾ ਵੀ ਜਿੰਨਾ ਚਿਰ ਪ੍ਰਧਾਨ ਜੀ ਟਰੀਟਮੈਂਟ ਨਹੀਂ ਲੈਂਦੇ ਹੈਗੇ, ਅਸੀਂ ਸਾਰਿਆਂ ਨੇ ਪਾਣੀ ਵੀ ਛੱਡ ਦੇਣਾ, ਬਿਲਕੁਲ ਪੀਣਾ ਨਹੀਂ ਹੈਗਾ। ਡੱਲੇਵਾਲ ਸਾਹਿਬ ਸਾਨੂੰ ਬਹੁਤ ਦਿਲ ਤੋਂ ਅਸੀਂ ਜਾਣਦੇ ਆ ਉਹਨਾਂ ਨੂੰ, ਦਿਲ ਤੇ ਅਸੀਂ ਸਪਸ਼ਟ ਕਰਦੇ ਹਾਂ ਡੱਲੇਵਾਲ ਨੂੰ, ਸਾਡੀ ਜਾਨ ਨੇ ਉਹ, ਸਾਨੂੰ ਚਾਹੀਦੇ ਆ ਜੀ ਡੱਲੇਵਾਲ ਸਾਹਿਬ। ਹੁਣ ਅਸੀਂ ਤੁਰ ਕੇ ਜਾਵਾਂਗੇ ਸਟੇਜ ਤੇ, ਫਿਰ ਤੁਹਾਡੇ ਸਾਹਮਣੇ ਹੀ ਆ ਜੀ।
ਠੀਕ ਹੈ, ਤਾਂ ਮਗਰ ਇੱਕ ਨੌਜਵਾਨ ਨਾਲ ਮਿਲਵਾ ਦਿੰਦੇ ਹਾਂ ਤੁਹਾਨੂੰ, ਜਿਹੜਾ ਕਹ ਲਈਏ ਕਿ ਤਿੰਨ ਧੀਆਂ ਦਾ ਪਿਓ ਹੋ ਕੇ ਇਸ ਜਗ੍ਹਾ ਦੇ ਉੱਪਰ ਮਰਨ ਵਰਤ ਤੇ ਬੈਠਾ ਸੀ।
ਬਿਲਕੁਲ।
ਅੱਜ ਬੱਚੀਆਂ ਦੀ ਯਾਦ ਆ ਰਹੀ ਹੋਏਗੀ, ਘਰੇ ਜਾਓਗੇ?
ਹਾਂਜੀ, ਕੱਲ੍ਹ ਚਲੇ ਜਾਵਾਂਗੇ ਘਰ। ਤੇ ਬੱਚਿਆਂ ਨੂੰ ਅੱਜ ਸਵੇਰ ਫੋਨ ਤੇ ਗੱਲ ਹੋ ਗਈ ਸੀ, ਥੋੜਾ ਖੁਸ਼ੀ ਮਹਿਸੂਸ ਕੀਤੀ ਉਹਨਾਂ ਨੇ ਵੀ ਵੀ ਪਾਪਾ ਦੇ ਆਉਣ ਦੀ ਖੁਸ਼ੀ ਮਿਲੀ ਤਾਂ ਥੋੜੇ ਖੁਸ਼ ਹੋਈਆਂ ਉਹ। ਪਹਿਲਾਂ ਥੋੜਾ ਜਿਹਾ ਮਤਲਬ ਉਹਨਾਂ ਦਾ ਸੀ ਮਨ ਉਦਾਸ ਸੀਗਾ, ਤੇ ਅੱਜ ਵੈਸੇ ਕਾਫੀ ਖੁਸ਼ੀ ਜ਼ਾਹਰ ਕੀਤੀ ਉਹਨਾਂ ਨੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਇਸ ਜਗ੍ਹਾ ਤੋਂ ਰਵਾਨਗੀ ਹੈ ਉਹ ਹੋ ਚੁੱਕੀ ਹੈਗੀ। ਕਿਸ ਤਰੀਕੇ ਦੇ ਨਾਲ ਜਿਹੜੀ ਇਸ ਜਗ੍ਹਾ ਤੋਂ ਰਵਾਨਗੀ ਹੈ ਉਹ ਪਾਈ ਜਾ ਰਹੀ ਹੈਗੀ ਔਰ ਇਸ ਜਗ੍ਹਾ ਤੋਂ ਹੁਣ ਰਵਾਨਾ ਹੋ ਰਹੇ ਨੇ ਉਹ ਤਮਾਮ ਇੱਕ ਸੌ ਇੱਕੀ ਕਿਸਾਨ। ਤਾਂ ਤੁਸੀਂ ਕੁਝ ਗੁਣਗੁਣਾ ਰਹੇ ਸੀ, ਉਹ ਇੱਕ ਵਾਰ ਜ਼ਰੂਰ ਸੁਣਾ ਦਿਓ।
ਬਿਲਕੁਲ ਰੋਹਿਤ, ਤੁਸੀਂ ਲਗਾਤਾਰ ਬਣੇ ਰਹੀਓ।
ਹਾਂਜੀ।
ਤਾਂ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਹੌਸਲੇ ਬੁਲੰਦ ਨੇ ਅਤੇ ਕਿਸਾਨ ਬਨਾਮ ਸਰਕਾਰ ਹੈ ਅਤੇ ਰੇੜਕਾ ਬਰਕਰਾਰ ਹੈ, ਪਰ ਸਵਾਲ ਇਹ ਵੀ ਬਰਕਰਾਰ ਹੈ ਕਿ ਕਦੋਂ ਹੋਵੇਗਾ ਕਿਸਾਨੀ ਮੰਗਾਂ ਦਾ ਹੱਲ।